ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਅੱਜ ਦੀ ਖਬਰ ਬਹੁਤ ਹੀ ਇੰਪੋਰਟੈਂਟ ਹੈ, ਬਹੁਤ ਹੀ ਮਹੱਤਵਪੂਰਨ ਹੈ, ਕਿਉਂਕਿ ਜਿਸ ਖਬਰ ਬਾਰੇ ਅਸੀਂ ਜ਼ਿਕਰ ਕਰਨ ਵਾਲੇ ਹਾਂ ਉਸਨੇ ਕੁਝ ਸਮਾਂ ਪਹਿਲਾਂ Nawanshahr ਅਤੇ ਰਾਹੋਂ ਵਿੱਚ ਇੱਕ ਤਰੀਕੇ ਸਨਸਨੀ ਫੈਲਾ ਦਿੱਤੀ ਸੀਗੀ। ਬਜ਼ੁਰਗਾਂ ਅੰਦਰ ਖਾਸ ਕਰਕੇ ਸਹਿਮ ਦਾ ਮਾਹੌਲ ਬਣਾ ਦਿੱਤਾ ਸੀ, ਕਿਉਂਕਿ ਰਾਹੋਂ ਅਤੇ Nawanshahr ਵਿੱਚ ਕੁਝ ਅਜਿਹੀ ਸ਼ਾਤਰ ਔਰਤਾਂ ਨੂੰ ਦੇਖਿਆ ਗਿਆ ਸੀਗਾ ਜਿਨ੍ਹਾਂ ਨੇ ਚਲਾਕੀ ਦੇ ਨਾਲ ਬਜ਼ੁਰਗਾਂ ਦੇ ਬੈਗ ਵਿੱਚੋਂ ਪੈਸੇ ਕੱਢ ਲਏ ਸਨ ਅਤੇ ਚੋਰੀ ਕਰਕੇ ਉੱਥੋਂ ਫਰਾਰ ਹੋ ਗਈਆਂ ਸਨ। ਲੇਕਿਨ ਹੁਣ ਦੋ ਔਰਤਾਂ phillour ਵਿੱਚ ਫੜੀਆਂ ਗਈਆਂ ਹਨ। ਦੱਸ ਦਈਏ, ਦੋ ਠੱਗ ਔਰਤਾਂ ਨੇ ਇੱਕ ਬਜ਼ੁਰਗ ਵਿਅਕਤੀ ਦੀ ਜੇਬ ਚੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ, ਚਾਲੀ ਹਜ਼ਾਰ ਰੁਪਏ ਕੱਢ ਵੀ ਲਏ ਸਨ ਤੇ ਉਹਨਾਂ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ। ਕੈਨਰਾ ਬੈਂਕ ਅਕਲਪੁਰ ਰੋਡ phillour ਵਿੱਚ ਅੱਜ ਦੋ ਠੱਗ ਔਰਤਾਂ ਨੇ ਇੱਕ ਬਜ਼ੁਰਗ ਵਿਅਕਤੀ ਦੀ ਜੇਬ ਚੋਂ ਚਲਾਕੀ ਨਾਲ ਚਾਲੀ ਹਜ਼ਾਰ ਰੁਪਏ ਕੱਢ ਲਏ। ਅ, ਇਹ ਸਮਾਚਾਰ ਜਿਹੜਾ ਆ ਇਹ ਪ੍ਰਾਪਤ ਹੋਇਆ। ਦੱਸਦੀ ਇਸ ਸੰਬੰਧੀ ਕਰਨੈਲ ਰਾਮ ਪੁੱਤਰ ਦਰਸ਼ਨ ਦਾਸ ਵਾਸੀ ਗੰਨਾ ਪਿੰਡ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੇ ਕੈਨਰਾ ਬੈਂਕ ਚੋਂ ਚਾਲੀ ਹਜ਼ਾਰ ਰੁਪਏ ਕਢਵਾਏ ਤੇ ਜੇਬ ਵਿੱਚ ਪਾਏ। ਬੈਂਕ ਅੰਦਰ ਬੈਠ ਕੇ ਉਹ ਬੈਂਕ ਦੀ ਕਾਪੀ ਦੀ ਐਂਟਰੀ ਚੈੱਕ ਕਰਵਾ ਰਹੇ ਸਨ ਤਾਂ ਦੋ ਔਰਤਾਂ ਉਸਦੇ ਕੋਲ ਆ ਕੇ ਬੈਠ ਗਈਆਂ ਤੇ ਚਲਾਕੀ ਨਾਲ ਉਹਨਾਂ ਦੀ ਜੇਬ ਚੋਂ ਚਾਲੀ ਹਜ਼ਾਰ ਰੁਪਏ ਕੱਢ ਲੈਂਦੀਆਂ ਹਨ ਅਤੇ ਉਸ ਤੋਂ ਬਾਅਦ ਜਦੋਂ ਪੀੜਤ ਤੁਰਨ ਲੱਗੇ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਜੇਬ ਦੇ ਵਿੱਚ ਪੈਸੇ ਨਹੀਂ ਹਨ। ਜੇਬ 'ਚ ਹੱਥ ਲਾਇਆ, ਜੇਬ 'ਚ ਪੈਸੇ ਨਹੀਂ ਹਨ, ਜਿਸ ਤੋਂ ਬਾਅਦ ਉਹਨਾਂ ਨੇ ਰੌਲਾ ਪਾ ਦਿੱਤਾ ਤੇ ਸਕਿਉਰਟੀ ਗਾਰਡ ਨੇ ਜਿਹੜੀਆਂ ਦੋ ਔਰਤਾਂ ਭੱਜ ਕੇ ਬੈਂਕ 'ਚੋਂ ਬਾਹਰ ਨਿਕਲ ਰਹੀਆਂ ਸਨ ਉਹਨਾਂ ਨੂੰ ਰੋਕ ਲਿਆ, ਉਹਨਾਂ ਨੂੰ ਕਾਬੂ ਕਰ ਲਿਆ। ਗੇਟ ਦੇ ਕੋਲ ਹੀ ਜਿਹੜਾ ਸਕਿਉਰਟੀ ਗਾਰਡ ਨੇ ਉਹਨਾਂ ਨੂੰ ਕਾਬੂ ਕਰ ਲਿਆ ਤੇ ਫਿਰ phillour police ਨੂੰ ਸੂਚਿਤ ਕੀਤਾ ਗਿਆ, ਥਾਣਾ phillour ਦੀ police ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਥਾਣਾ phillour ਦੇ ਮੁਖੀ ਇੰਸਪੈਕਟਰ ਸੁਖਦੇਵ ਸਿੰਘ police ਕਰਮਚਾਰੀਆਂ ਤੇ ਮਹਿਲਾ police ਮੁਲਾਜ਼ਮਾਂ ਨਾਲ ਬੈਂਕ ਵਿੱਚ ਪੁੱਜੇ ਤੇ ਔਰਤਾਂ ਦੀ ਤਲਾਸ਼ੀ ਲਈ ਗਈ। ਜਿਹੜੀਆਂ ਔਰਤਾਂ ਤੇ ਸ਼ੱਕ ਸੀ ਉਹਨਾਂ ਦੀ ਤਲਾਸ਼ੀ ਗ- ਲਈ ਗਈ ਤੇ ਉਹਨਾਂ ਕੋਲੋਂ ਚਾਲੀ ਹਜ਼ਾਰ ਰੁਪਏ ਜਿਹੜੇ ਬਰਾਮਦ ਕਰ ਲਏ। ਥਾਣਾ ਮੁਖੀ phillour ਸੁਖਦੇਵ ਸਿੰਘ ਨੇ ਕਿਹਾ ਕਿ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਹਨਾਂ ਨੇ ਆਪਣਾ ਨਾਮ ਪੂਜਾ ਪਤਨੀ ਨੌਜਨ ਵਾਸੀ ਕਰੀਗ ਬੋੜਾ ਜ਼ਿਲ੍ਹਾ ਰਾਜਗੜ੍ਹ ਮੱਧ ਪ੍ਰਦੇਸ਼ ਅਤੇ ਦੂਜੀ ਨੇ ਨਾਮ ਆਪਣਾ ਭੋਲੀ ਬਾਈ ਦੀਪਾਨੀ ਪਤਨੀ ਰਘਵੀਰ ਦੀਪਾਨੀ ਵਾਸੀ ਪਿੰਡ ਉਲਖੇੜੀ ਬੋੜਾ ਜ਼ਿਲ੍ਹਾ ਰਾਜਗੜ੍ਹ ਮੱਧ ਪ੍ਰਦੇਸ਼ ਦੱਸਿਆ ਤੇ ਹਾਲ ਵਾਸੀ ਇਹ ਰੇਲਵੇ ਸਟੇਸ਼ਨ ਲੁਧਿਆਣਾ ਰਹਿੰਦੀਆਂ ਹਨ। ਇਹਨਾਂ ਵਿਰੁੱਧ ਥਾਣਾ phillour ਵਿਖੇ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਲੇਕਿਨ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਨਾਲ ਹੋਰ ਕਿੰਨੀਆਂ ਔਰਤਾਂ ਜੁੜੀਆਂ ਹੋਈਆਂ ਹਨ, ਉਹਨਾਂ ਦਾ ਪਤਾ ਲੱਗਣਾ ਬਹੁਤ ਜ਼ਰੂਰੀ ਹੈ। ਤੇ ਦੇਖੋ ਕਿਵੇਂ ਮੱਧ ਪ੍ਰਦੇਸ਼ ਤੋਂ ਆ ਕੇ ਇਹਨਾਂ ਨੇ ਰਹਿਣ ਦਾ ਟਿਕਾਣਾ ਲੁਧਿਆਣਾ ਬਣਾਇਆ ਤੇ ਚੋਰੀਆਂ ਜਿਵੇਂ ਇਹ phillour ਵਿੱਚ ਆ ਕੇ ਕਰਦੀਆਂ ਤੇ ਦੂਜੇ ਸ਼ਹਿਰਾਂ ਵਿੱਚ ਜਾ ਕੇ ਕਰਦੀਆਂ ਤੇ ਉਸ ਤੋਂ ਬਾਅਦ ਵਾਪਸ ਲੁਧਿਆਣੇ ਪਹੁੰਚ ਜਾਂਦੀਆਂ। ਜੇ ਕਿਤੇ ਇਹਨਾਂ ਦੀ ਤਸਵੀਰ ਵਾਇਰਲ ਹੋ ਜਾਵੇ ਤਾਂ ਦੱਸਿਆ ਜਾ ਰਿਹਾ, ਮੰਨਿਆ ਜਾ ਰਿਹਾ ਆਪਣੇ ਮੱਧ ਪ੍ਰਦੇਸ਼ ਨੂੰ ਭੱਜ ਜਾਂਦੀਆਂ। ਤਾਂ ਇਹੋ ਜਿਹੀਆਂ ਔਰਤਾਂ, ਸ਼ਾਤਰ ਔਰਤਾਂ ਦਾ ਫੜ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਆਮ ਲੋਕ ਸੁਰੱਖਿਅਤ ਰਹਿਣ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਕਰਨੈਲ ਰਾਮ।
ਇਹ ਜਿਹੜੀ ਪੈਸਿਆਂ ਦੀ ਲੁੱਟ ਖੋਹ ਹੋਈ ਹੈ, ਤੁਹਾਡੇ ਨਾਲ ਹੋਈ ਹੈ?
ਹਾਂਜੀ ਹਾਂਜੀ।
ਕਿੰਨੇ ਪੈਸੇ ਸੀ?
ਚਾਲੀ ਹਜ਼ਾਰ।
ਚਾਲੀ ਹਜ਼ਾਰ।
ਹਾਂਜੀ।
ਤੁਹਾਨੂੰ ਪਤਾ ਨਹੀਂ ਲੱਗਾ ਜੇ ਲੇਡੀ ਤੁਹਾਡੇ ਕੋਲ ਆ ਕੇ ਬੈਠੀਆਂ, ਤੁਹਾਡੀ ਜੇਬ
ਉੱਦਾਂ ਬੈਠੀਆਂ, ਹੁਣ ਮੈਨੂੰ ਕੀ ਪਤਾ ਵੀ ਉਹ ਬੈਂਕ ਚੋਂ ਪੈਸੇ ਕਢਾਉਣ ਆਈਆਂ ਜਾਂ ਉੱਦਾਂ ਹੀ ਬਹਿ ਗਈਆਂ।
ਜੀ।
ਹੁਣ ਇਹ ਥੋੜ੍ਹੀ ਪਤਾ ਵੀ ਕੌਣ ਹੈ ਉਹ, ਮੈਂ ਇੱਦਾਂ ਕਹਿ ਥੋੜ੍ਹੀ ਸਕਦਾ।
ਤੁਹਾ- ਠੀਕ ਆ।
ਉਹ ਕੁਰਸੀ ਤੇ ਆ ਕੇ ਬਰਾਬਰ ਬਹਿ ਗਈਆਂ।
ਠੀਕ ਹੈ ਜੀ।
ਪਹਿਲਾਂ ਬੈਠੀਆਂ ਨੇ, ਮੇਰੀ ਨੂੰਹ ਉੱਥੇ ਐਂਟਰੀ ਕਰਾਉਂਦੀ ਹੈ।
ਜੀ।
ਮੈਂ ਉਹਦੇ ਮੈਂ ਉਹਦੇ ਵੱਲ ਨੂੰ ਦੇਖੀ ਜਾਣਾ, ਇੱਦਾਂ ਮੇਰਾ ਧਿਆਨ ਨਹੀਂ ਦਵਦਾ, ਜੇਬ 'ਚੋਂ ਇੱਦਾਂ ਹੱਥ ਮਾਰਿਆ ਤਾਂ ਇੱਦਾਂ ਹੀ ਕੱਢ ਕੇ ਦੱਸੀ ਤੁਰ ਪਈਆਂ।
ਓਕੇ।
ਜਦ ਉਹ ਤੁਰੀਆਂ ਤਾਂ ਮੈਂ ਨਾਲ ਹੀ ਜੇਬ ਨੂੰ ਹੱਥ ਮਾਰਿਆ, ਮੈਂ ਉਦੋਂ ਹੀ ਹਾਕ ਮਾਰ ਲਈ। ਮੈਂ ਕਿਹਾ, ਖੜ੍ਹ ਜਾ ਬੀਬੀ, ਤੇਰੇ ਕੋਲ ਪੈਸੇ ਆ ਮੇਰੇ, ਲੈ ਚੱਲੀ।
ਜੀ।
ਜਾਨੂੰ ਆ ਭਾਜੀ ਨੇ ਉਹ ਪੌੜ ਉਹ ਨੱਠ ਕੇ ਫੜ ਲਈ ਤੇ ਉਹਨੇ ਥੱਲੇ ਉਹ ਜਿੱਥੇ ਪੌਡੇ ਲੱਗੇ ਆ, ਉਹਨੂੰ ਥੱਲੇ ਸੁੱਟ ਦਿੱਤੇ ਪੈਸੇ।
ਓਕੇ।
ਜਦ ਉਹਨੇ ਥੱਲੇ ਸੁੱਟੇ, ਮੈਂ ਪਹਿਲਾਂ ਪੈਸੇ ਚੱਕੇ।
ਓਕੇ।
ਉਹਨੇ ਸਿੱਟੇ ਤੇ ਚੱਕ ਲਏ, ਫਿਰ ਫੜ ਲਈਆਂ ਭਾਜੀ ਉਹਨਾਂ ਨੇ, ਇਹਨਾਂ ਨੇ ਫੜ ਕੇ ਉੱਥੇ ਖੜੀਆਂ ਕਰ ਲਈਆਂ। ਉਹਨੇ ਦੋ ਤਿੰਨ ਚਪੇੜਾਂ ਵੀ ਮਾਰੀਆਂ, ਉਹ ਸੜਕ 'ਚੋਂ ਫੜ ਕੇ ਲਿਆਂਦੀ।
ਠੀਕ ਆ, ਦੋ ਜਣੀਆਂ ਸੀ ਨਾ?
ਦੋ ਜਾਣੇ।
ਠੀਕ ਆ। ਤੁਹਾਡੀ ਅ, ਜੇਬ ਚੋਂ ਕੱਢੇ, ਕੱਟ ਜੇਬ ਕੱਟੀ ਨਹੀਂ, ਜੇਬ ਚੋਂ ਕੱਢੇ ਆ?
ਤੇ ਫਿਰ ਨਹੀਂ ਨਹੀਂ, ਜੇਬ 'ਚੋਂ ਕੱਢੇ ਆ, ਬਾਕੀ ਤੈਨੂੰ ਕੱਟੀ ਨਹੀਂ, ਏਦਾਂ ਹੀ ਦੱਸੀ ਖਿੱਚ ਲਈ। ਅਜੇ ਤਾਂ ਮੈਂ ਕਢਾ ਕੇ ਏਦਾਂ ਹੀ ਦੱਸੀ ਦੀ ਦੱਸੀ ਜੇਬ 'ਚ ਏਦਾਂ ਹੀ ਪਾਈ ਆ ਚਾਲੀ ਹਜ਼ਾਰ ਦੀ, ਏਦਾਂ ਹੀ ਉਹ ਕੱਢ ਕੇ ਤੁਰ ਪਈਆਂ।
ਓਕੇ। ਠੀਕ ਹੈ ਜੀ। ਜਦੋਂ ਜੇਬ ਹਲਕੀ ਲੱਗੀ, ਫੇਰ ਤੁਹਾਨੂੰ ਪਤਾ ਲੱਗਾ ਵੀ ਪੈਸੇ ਕਿੱਥੇ ਗਏ?
ਹਾਲ ਕੀ ਮੈਂ ਉੱਦਾਂ ਹੀ ਹੱਥ ਮਾਰਿਆ, ਰੱਬੀ ਮੈਂ ਤਾਂ ਮਾਰ ਬੈਠਾ। ਮੈਂ ਕਿਹਾ ਕੀ ਪਤਾ ਸੀ।
ਅੱਛਾ, ਉਦਾਂ ਨਹੀਂ ਪਤਾ ਲੱਗਾ ਤੁਹਾਨੂੰ?
ਉੱਦਾਂ ਨਹੀਂ, ਉਹ ਤਾਂ ਤੁਰ ਪਈਆਂ। ਜਦ ਤੁਰੀਆਂ ਮੈਨੂੰ ਸ਼ੱਕ ਪੈ ਗਿਆ ਵੀ ਇਹ ਕਾਹਤੇ ਤੁਰੀਆਂ ਐਡੀ ਛੇਤੀ, ਯਾਰ ਪੈਸੇ ਨਹੀਂ ਕਢਾਏ, ਉੱਥੇ ਗਈਆਂ ਨਹੀਂ, ਕੋਈ ਭਰਾਏ ਨਹੀਂ।
ਓਕੇ, ਪੈਸੇ ਬਰਾਮਦ ਹੋ ਗਏ ਨਾ ਉਹਨਾਂ ਕੋਲ?
ਹਾਂਜੀ, ਪੈਸੇ ਭਾਜੀ ਉਹਨਾਂ ਦੇ ਕੋਲ ਆ ਬੈਂਕ 'ਚ ਹੀ।
ਓਕੇ।
ਹਾਂਜੀ।
ਤੇ police ਆ ਗਈ ਸੀ ਮੌਕੇ ਤੇ ਨਾ?
ਕੋਈ police ਵਾਲੇ ਬਾਅਦ 'ਚ ਫੋਨ ਕੀਤਾ ਇਹਨਾਂ ਨੂੰ, ਫਿਰ ਇਹ ਬਾਅਦ 'ਚ ਆਏ।
ਓਕੇ, ਕਾਬੂ ਕਰ ਲਈਆਂ ਲੇਡੀਜ਼ ਉਹ?
ਆਹੋ ਆ।
ਸਰ, ਇੱਕ ਕੇਨਰਾ ਬੈਂਕ ਦੇ ਵਿੱਚ ਅ, ਲੁੱਟ ਖੋਹ ਹੋਈ ਆ ਇੱਕ ਜੈਂਟਸ ਦੇ ਨਾਲ। ਸਰ, ਕਿੰਨੇ ਪੈਸੇ ਅ, ਲੁੱਟ ਖੋਹ ਹੋਈ ਸੀ ਔਰ ਕਿੰਨੀਆਂ ਲੇਡੀਜ਼ ਨੇ ਇਹ ਲੁੱਟ ਖੋਹ ਕੀਤੀ ਹੈਗੀ?
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੈਨਰਾ ਬੈਂਕ ਅਕਲਪੁਰ ਰੋਡ ਦੇ ਉੱਤੇ ਦੋ ਲੇਡੀਜ਼, ਜੋ ਇੱਕ ਇਹਨਾਂ ਦਾ ਕਸਟਮਰ ਸੀ ਕਰਨ- ਕਰਨੈਲ ਰਾਮ ਸਨ of ਦਰਸ਼ਨ ਦਾਸ ਵਾਸੀ ਗੰਨਾ ਪਿੰਡ ਤੇ ਉਹਨਾਂ ਦੀ ਨੂੰਹ ਨੀਲਮ, ਜੋ ਪੈਸੇ ਕਾਊਂਟਰ ਤੋਂ ਕਢਵਾ ਕੇ ਆਪਣੇ ਕਮੀਜ਼ ਦੇ ਸਾਈਡ ਵਾਲੀ ਜੇਬ ਵਿੱਚ ਪਾਏ ਹੋਏ ਸੀ। ਜੋ ਦੋ ਲੇਡੀਜ਼ ਸੀ, ਉਹਨਾਂ ਨੇ ਬੜੀ ਚੁਸਤੀ ਦੇ ਨਾਲ ਜੇਬ ਵਿੱਚੋਂ ਪੈਸੇ ਖਿੱਚ ਲਏ, ਜੋ ਇਹ ਅਮਾਉਂਟ ਚਾਲੀ ਹਜ਼ਾਰ ਰੁਪਏ ਦੀ ਸੀ। ਜੋ ਬੈਂਕ ਗਾਰਡ ਨੇ ਬੜੀ ਹੁਸ਼ਿਆਰੀ ਨਾਲ ਉਹਨੂੰ ਮੌਕੇ ਦੇ ਉੱਤੇ ਹੀ ਬਾਹਰ ਭੱਜਣ ਵੇਲੇ ਕਾਬੂ ਕਰ ਲਿਆ। ਜੋ ਹੁਣ ਮੌਕੇ 'ਤੇ ਅਸੀਂ ਆਏ ਹਾਂ, ਇਨਵੈਸਟੀਗੇਸ਼ਨ ਕੀਤਾ ਗਿਆ। ਜੋ ਇਹਨਾਂ ਦੇ ਨਾਮ ਪਤਾ ਲੱਗਿਆ ਕਿ ਭੋਲੀ ਬਾਈ ਦੀ ਪਾਨੀ ਵਾਈਫ ਆਫ ਰਘਵੀਰ ਦੀ ਪਾਨੀ ਵਾਸੀ ਉਲਖੇੜੀ, ਡਿਸਟ੍ਰਿਕਟ ਰਾਜਗੜ੍ਹ ਐਮਪੀ ਅਤੇ ਇਸ ਦੀ ਸਾਥਣ ਜੋ ਪੂਜਾ ਵਾਈਫ ਆਫ ਨੌਜਨ ਵਾਸੀ ਕਰੀਹਾ, ਜ਼ਿਲ੍ਹਾ ਰਾਜਗੜ੍ਹ ਐਮਪੀ, ਜੋ ਹੁਣ ਇਹ ਅੱਜ ਕੱਲ੍ਹ ਰੇਲਵੇ ਸਟੇਸ਼ਨ ਲੁਧਿਆਣਾ ਵਿਖੇ ਰਹਿੰਦੇ ਨੇ। ਜੋ ਅਸੀਂ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ। ਔਰ
ਜੀ ਸਰ, ਇਹ ਪਹਿਲਾਂ ਵੀ ਕੁਛ ਇਹਦਾ ਦਾ ਅ, ਮੁਕੱਦਮਾ ਦਰਜ ਕੋਈ?
ਇਹਨਾਂ ਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਗਿਆ, ਜੋ ਇੱਕ ਲੇਡੀ ਦੇ ਉੱਤੇ ਦੋ ਮੁਕੱਦਮੇ ਨੇ ਔਰ ਇੱਕ ਪੂਜਾ ਦੇ ਉੱਤੇ ਇੱਕ ਆ।
ਜੋ ਹੋਰ ਵੀ ਇਹਨਾਂ ਤੋਂ ਅੱਗੋਂ ਪੁੱਛਗਿੱਛ ਕੀਤੀ ਜਾਵੇਗੀ।
ਸਰ, ਦੋ ਹੀ ਲੇਡੀ ਸੀ ਸਰ ਇਹ?
ਹਾਂਜੀ, ਦੋਹੇ ਲੇਡੀਜ਼ ਨੇ। ਅਸੀਂ ਸੀਸੀਟੀਵੀ ਕੈਮਰਾ ਵੀ ਚੈੱਕ ਕੀਤਾ ਗਿਆ, ਦੋਹੇ ਲੇਡੀਜ਼ ਵੱਲੋਂ ਇਹ ਵਾਰਦਾਤ ਕੀਤੀ ਗਈ ਸੀ, ਜੋ ਮੌਕੇ ਤੇ ਹੀ ਇਹ ਕਾਬੂ ਆ ਗਈਆਂ। ਉਹ ਹੁਣ ਇਹਨਾਂ ਦੇ ਖਿਲਾਫ
ਤੇ ਪੈਸੇ ਦੀ ਬਰਾਮਦੀ ਹੋ ਗਈ ਸਰ?
ਹਾਂਜੀ, ਹੋ ਚੁੱਕੀ ਹੈ।